ਸਤਿ ਸ਼੍ਰੀ ਅਕਾਲ। ਕਈ ਦਿਨ ਹੋ ਗਏ ਯਾਰ, ਜਿਹੜਾ ਏਜੰਟ ਮਾਫੀਆ ਕਹਿੰਦੇ ਆ ਲੋਕ, ਵੈਸੇ ਸਾਰੇ ਲੋਕ ਤਾਂ ਆ ਪੰਜ ਉਂਗਲ ਐ, ਪੰਜਾਂ ਦੇ ਵਿੱਚੋਂ ਆ ਛੋਟੀ ਐ, ਆ ਉਸ ਤੋਂ ਵੱਡੀ ਐ, ਆ ਉਸ ਤੋਂ, ਆ ਸਾਰਿਆਂ ਤੋਂ ਵੱਡੀ ਐ, ਆ ਫੇਰ ਛੋਟੀ ਐ ਤੇ ਆ ਗੂਠਾ ਸਿਉਂ ਹੁਰੀ ਐ, ਜਿਹੜਾ ਗੂਠਾ ਲਾ ਕੇ ਲੋਕਾਂ ਦੇ ਘਰ ਵੀ ਬਰਬਾਦ ਹੋ ਜਾਂਦੇ ਆ ਬਾਈ। ਸੋ ਕਹਿਣ ਤੋਂ ਭਾਵ ਕਿਸੇ ਵੀ ਫੀਲਡ ਦੇ ਵਿੱਚ ਲੋਕ ਸਾਰੇ ਚੰਗੇ ਨਹੀਂ ਹੁੰਦੇ ਤੇ ਸਾਰੇ ਮਾੜੇ ਵੀ ਨਹੀਂ ਹੁੰਦੇ। ਹੁਣ ਮਹਿੰਗਾ ਸਿੱਧੂ ਜਿਹੜਾ ਸੱਜਣ, ਉਹ ਜਿਹੜੀ ਉਹਦੀ ਭਾਸ਼ਾ ਹੈ, ਮਤਲਬ ਉਹਦੇ ਤੋਂ ਪਤਾ ਲੱਗਦਾ ਹੈ ਵੀ ਇਹ ਕਿਸੇ ਹੋਰ ਸਟੇਟ ਦਾ ਹੈ ਤੇ ਗੰਗਾ ਨਗਰ ਕੋਲ ਦਾ ਉਹ ਨੌਜਵਾਨ ਹੈ ਜਿਹੜਾ ਭਾਨੇ ਸਿੱਧੂ ਦੀ ਟੀਮ 'ਚ ਕੰਮ ਕਰਦਾ ਹੈ। ਬੇਸ਼ੱਕ ਭਾਨੇ ਨੇ ਟੌਪ ਕਲਾਸ ਦੇ ਕੰਮ ਕਰੇ ਹੈ, ਪਤਾ ਨਹੀਂ ਕਿੰਨੇ ਲੋਕਾਂ ਦਾ ਪੈਸਾ ਵਾਪਸ ਕਰਵਾਤਾ, ਪਤਾ ਹੀ ਨਹੀਂ। ਪਰ ਇੱਕ ਗੱਲ ਹੈ, ਬਾਈ ਲੱਖੇ ਸਿਧਾਣੇ ਦਾ ਇੱਕ ਤਜਰਬਾ ਹੈ। ਉਹ ਕਹਿੰਦਾ ਬਾਈ ਜੀ ਇਹ ਲੋਕ ਆਪਦੇ ਪੈਸੇ ਲੈ ਕੇ ਤੇ ਨਿਕਲ ਜਾਂਦੇ ਆ ਪਤਲੀ ਗਲੀ, ਮਤਲਬ ਕੋਈ ਵੀ ਬੰਦਾ ਆਪਦਾ ਕੰਮ ਕਰਵਾ ਕੇ ਤੇ ਖੜਦਾ ਨਹੀਂ ਹੁੰਦਾ ਤੇ ਗਲੀ 'ਚ ਜਾਂਦਾ। ਮੇਰੇ ਅੱਗੇ ਉਹ ਪਿਕਚਰ ਆ ਰਹੀ ਹੈ ਜਿਹੜੀ ਭਾਨੇ ਦਾ ਘਰ ਹੈ, ਗਲੀ 'ਚ ਜਾਂਦਾ, ਅਗਲਾ ਦਾ ਆਪਣੇ ਮਿਲ ਗਏ, ਆਪਾਂ ਕੀ ਲੈਣਾ ਬਾਈ ਜੀ, ਕੁਛ ਹੁੰਦਾ ਫਿਰੇ। ਆਹੀ ਗੱਲ ਆ ਨਾ, ਲੋਕ ਪੋਲੀਟੀਸ਼ੀਅਨਾਂ ਨੂੰ ਛੱਡ ਜਾਂਦੇ ਆ ਯਾਰ, ਦੂਜੇ ਦਾ ਸਰੋਪਾ ਪਵਾ ਕੇ। ਤਾਂ ਜਿਹੜਾ ਮਹਿੰਗਾ ਸਿੱਧੂ ਤੇ ਕੇਸ ਹੈ ਤੇ ਜਿਹੜੀ ਉਹ ਮੈਂ ਐਫ ਆਈ ਆਰ ਪੜ੍ਹੀ ਹੈ, ਜਿਹੜੀਆਂ ਧਾਰਾਵਾਂ ਲੱਗੀਆਂ ਮਿੱਤਰੋ, ਬੀ ਐਨ ਐਸ ਜਿਹੜਾ ਨਵਾਂ ਕਾਨੂੰਨ ਬਣਿਆ ਉਹਦੀਆਂ ਛੇ ਮਹੀਨੇ ਭਾਨੇ ਸਿੱਧੂ ਦੀ ਟੀਮ ਦਾ ਸੱਜਣ ਹੈ ਜਿਹੜਾ ਮਹਿੰਗਾ ਸਿੱਧੂ, ਉਹ ਜੇਲ੍ਹ ਚੋਂ ਬਾਹਰ ਨਹੀਂ ਆ ਸਕਦਾ। ਦੂਜੀ ਗੱਲ, ਜਿਹੜੇ ਇਹ ਏਜੰਟ ਹੈਗੇ ਇਮੀਗ੍ਰੇਸ਼ਨ ਵਾਲੇ ਹੈਗੇ, ਜਿਹੜੀ ਇਹਨਾਂ ਦੀ ਸੰਸਥਾ ਇੱਕ ਬਣੀ ਹੈ, ਕਿਉਂਕਿ ਚੰਡੀਗੜ੍ਹ ਪ੍ਰਸ਼ਾਸਨ ਉਹਨਾਂ ਦੀ ਸਪੋਰਟ ਕਰ ਰਿਹਾ ਹੈ। ਸਪੋਰਟ ਕਿਵੇਂ ਕਰ ਰਿਹਾ ਵੀ ਮਾੜਾ ਮੋਟਾ ਠੱਪਾ ਚੰਡੀ ਤੁਹਾਨੂੰ ਪਤਾ ਹੈ ਕਰ ਹੀ ਦਿੰਦਾ ਹੁੰਦਾ ਬਾਈ ਪ੍ਰਸ਼ਾਸਨ, ਹੈਂ। ਕਿਉਂਕਿ ਜਿੰਨਾ ਬੀ ਐਨ ਐਸ ਲਾ ਕੇ ਤੇ ਜਿਹੜਾ ਮਹਿੰਗੇ ਤੇ ਜਿੰਨੀਆਂ ਧਾਰਾਵਾਂ ਲਾਈਆਂ ਉਹਦੇ ਤੋਂ ਸਾਫ਼ ਝਲਕਦਾ, ਕਿਉਂਕਿ ਉਹ ਲੜਕੀ ਨੂੰ ਭੈਣ ਭੈਣ ਕਹਿ ਰਿਹਾ। ਇਹਨਾਂ ਨੇ ਛੇੜਛਾੜ ਦਾ ਮੁਕੱਦਮਾ, ਜ਼ਬਰਦਸਤੀ ਕਿਸੇ ਦੀ ਪ੍ਰਾਪਰਟੀ 'ਚ ਵੜਨਾ, ਅਸਲਾ, ਪਤਾ ਹੀ ਨਹੀਂ ਕਿੰਨਾ ਕੁਛ ਲਾਤਾ ਯਾਰ। ਉਸ ਤੋਂ ਅੱਗੇ ਦੀ ਗੱਲ ਆਪਾਂ ਕਰਦੇ ਹਾਂ, ਜਿੰਨੇ ਮਿੱਤਰੋ ਜਜ਼ਬਾਤੀ ਹੋ ਕੇ ਲੋਕ ਸ਼ਹੀਦ ਊਧਮ ਸਿੰਘ ਦੇ ਪਰਿਵਾਰ ਨਾਲ ਇਕੱਤੀ ਜੁਲਾਈ ਨੂੰ ਕੀ ਹੋਇਆ, ਅਜੀਤ ਸਿੰਘ ਜਿਹੜਾ ਉਹਨਾਂ ਦਾ ਭਾਣਜਾ ਹੈ, ਉਹ ਰੂੜੀ ਕੁੱਟਦਾ ਸੀ ਵਿਚਾਰਾ, ਦਿਹਾੜੀ ਉਹ ਕਰਦਾ ਰਿਹਾ। ਗਾਂਹ ਜਿਹੜੇ ਉਹਦੇ ਉਹਦੀ ਭੈਣ ਦੇ ਪੋਤਰੇ ਆ, ਮਤਲਬ ਅਜੀਤ ਸਿੰਘ ਦੇ ਮੁੰਡੇ, ਇੱਕ ਰੰਗ ਕਰਕੇ ਦਿਹਾੜੀ ਕਰਕੇ ਆਪਦਾ ਟਾਈਮ ਪਾਸ ਕਰਦਾ, ਇੱਕ ਕੱਪੜੇ ਵਾਲੀ ਦੁਕਾਨ 'ਤੇ ਲੱਗਿਆ।
ਉਹਨਾਂ ਨੇ ਕੀ ਖੱਟਿਆ ਜਨਰਲ ਡਾਇਰ ਦਾ ਬਦਲਾ ਲੈ ਕੇ ਜਲਿਆਂ ਵਾਲੇ ਬਾਗ ਦਾ। ਨੰਬਰ ਦੋ, ਜਗਤਾਰ ਸਿੰਘ ਹਵਾਰਾ, ਜਗਤਾਰ ਸਿੰਘ ਤਾਰਾ, ਪਰਮਜੀਤ ਸਿੰਘ ਭਿਉਰਾ, ਜਿੰਨੇ ਮਤਲਬ ਬੰਦੇ ਜਜ਼ਬਾਤੀ ਹੋ ਕੇ ਨੌਜਵਾਨਾਂ ਨੇ ਉੱਨੀ ਸੌ ਪਚਾਨਵੇਂ 'ਚ ਬੇਅੰਤ ਸਿੰਘ ਮੁੱਖ ਮੰਤਰੀ ਦਾ ਅਸੈਸੀਨੇਸ਼ਨ ਹੋਇਆ ਤੇ ਹੁਣ ਅੱਜ ਬਾਰਾਂ ਅਗਸਤ ਦੋ ਹਜ਼ਾਰ ਪੱਚੀ 'ਚ ਬੈਠੇ ਹੈ। ਤੀਹ ਸਾਲ ਯਾਰੋ ਜੇਲ੍ਹ 'ਚ ਕੱਟਣੀ ਜਵਾਨੀ, ਕਿਸੇ ਦੀ ਵੀਹ ਸਾਲ ਏਜ ਸੀ ਉਦੋਂ, ਕਿਸੇ ਦੀ ਪੱਚੀ ਸਾਲ ਉਮਰ ਸੀ, ਤੀਹ ਸਾਲ ਜੇਲ੍ਹ 'ਚ ਯਾਰੋ। ਫੇਰ ਆ ਜਾਓ ਅੰਮ੍ਰਿਤਪਾਲ ਸਿੰਘ ਤੇ, ਇੱਕ ਨੰਬਰ ਦਾ ਕਾਰੋਬਾਰ ਸੀ ਦੁਬਈ ਦੇ ਵਿੱਚ, ਜਜ਼ਬਾਤੀ ਹੋ ਕੇ ਐਵੇਂ ਕਿਸੇ ਦੀ ਗੱਲ ਮਗਰ ਲੱਗ ਕੇ ਛੱਡ ਕੇ ਦੁਬਈ ਇੱਥੇ ਆ ਗਿਆ। ਇੱਥੇ ਆ ਕੇ ਕੰਮ ਉਹਨੇ ਚੰਗਾ ਕਰਿਆ, ਜਿਹੜੇ ਨਸ਼ੇ ਛਡਾਏ ਤੇ ਹੋਰ ਮਤਲਬ, ਪਰ ਬਹੁਤ ਸਾਰੀਆਂ ਗਲਤੀਆਂ ਕੁਝ ਲੋਕ ਉਕਸਾ ਕੇ ਕਰਾ ਦਿੰਦੇ ਐ। ਕਮੈਂਟਾਂ ਪਿੱਛੇ ਇਹ ਜਿਹੀ ਲੜਾਈ ਹੋਈ, ਐਮਪੀ ਵੀ ਜਿੱਤ ਗਿਆ, ਸਭ ਤੋਂ ਵੱਧ ਵੋਟਾਂ ਨਾਲ ਜਿੱਤਿਆ, ਪਰ ਅਗਲਿਆਂ ਨੇ ਇਹੋ ਜਿਹਾ ਬੰਦੋਬਸਤ ਕੀਤਾ ਬਾਹਰ ਨਿਕਲਣ ਵਾਲੀ ਗੱਲ ਹੀ ਨਹੀਂ। ਉਹ ਵਿਚਾਰੇ ਪ੍ਰਧਾਨ ਮੰਤਰੀ ਭਗਵਾਨ ਸਿੰਘ ਭਗਵੰਤ ਸਿੰਘ ਬਾਜੇਕੇ ਵਰਗੇ ਤੇ ਪੱਪਲਪ੍ਰੀਤ ਵਰਗੇ, ਪਤਾ ਨਹੀਂ ਕਿੰਨੇ ਬੰਦੇ ਤੇ ਪੰਜਾਹ ਬੰਦੇ ਆਦੇ ਅੰਮ੍ਰਿਤਸਰ ਜੇਲ੍ਹ 'ਚ ਬੰਦ ਹੈ, ਉਹ ਤੁਹਾਨੂੰ ਜ਼ਿਆਦਾ ਪਤਾ ਹੋਣਾ। ਮੈਂ ਤਾਂ ਆਲ ਇਨ ਆਲ ਗੱਲ ਕਰ ਰਿਹਾ। ਜਿੰਨੇ ਲੋਕਾਂ ਨੇ ਜਜ਼ਬਾਤੀ ਹੋ ਕੇ ਦੂਜਿਆਂ ਦਾ ਭਲਾ ਸੋਚਿਆ ਜਾਂ ਭਲਾ ਕੀਤਾ, ਹਰ ਇੱਕ ਦਾ ਹਮੇਸ਼ਾ ਮਿੱਤਰੋ ਨੁਕਸਾਨ ਹੋਇਆ। ਜਿਵੇਂ ਹੁਣ ਭਾਨੇ ਸਿੱਧੂ, ਭਾਨਾ ਸਿੱਧੂ ਜਾਪਾਨ ਗਿਆ ਹੋਇਆ, ਸੌਰੀ ਜਰਮਨ, ਉੱਥੇ ਟੂਰਨਾਮੈਂਟਾਂ 'ਚ ਫਿਰਦਾ, ਇੱਥੇ ਇਹਨਾਂ ਨੇ ਬੁਣਤੀ ਬੁਣੀ ਜਾ ਰਹੀ ਹੈ। ਕੰਮ ਸਾਰਾ ਇਹਦੇ ਨਾਲ ਚੱਲਣਾ। ਜਿਹਦੀ ਜੇਬ 'ਚ ਗਾਂਧੀ ਬਾਪੂ ਹੈ, ਉਹਨੂੰ ਸਾਰਾ ਮੁਲਕ ਮਿੱਤਰੋ ਬਾਪੂ ਆਂਹਦਾ, ਉਹ ਸਾਰਿਆਂ ਦਾ ਬਾਪੂ ਬਣ ਜਾਂਦਾ। ਉਹਦੇ ਵਿੱਚ ਪੋਲੀਟੀਸ਼ਨ ਆ ਜਾਂਦੇ ਹੈ, ਉਹਦੇ ਵਿੱਚ ਬਿਊਰੋਕਰੇਟ ਆ ਜਾਂਦੇ ਹੈ, ਉਹਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ ਹੈ। ਹੂੰ ਤੇ ਜਿਵੇਂ ਹੁਣ ਉਹ ਇਮੀਗ੍ਰੇਸ਼ਨ ਵਾਲੇ, ਉਹਨਾਂ ਦੀ ਸਾਰੀ ਜਿਹੜੀ ਯੂਨੀਅਨ ਕਹਿ ਲਓ ਉਹ ਬਣੀ ਹੈ, ਤੇ ਜਿਵੇਂ ਉਹ ਤਾਣਾ ਬਾਣਾ ਉਹ ਹਾਈ ਕੋਰਟ ਵੀ ਕੇਸ ਲੈ ਗਏ, ਗਵਰਨਰ ਕੋਲੇ ਵੀ ਲੈ ਗਏ, ਕਿਉਂਕਿ ਚੰਡੀਗੜ੍ਹ ਦਾ ਪ੍ਰਸ਼ਾਸਕ ਗਵਰਨਰ ਹੁੰਦਾ, ਵਿਜੀਲੈਂਸ ਕੋਲੇ ਵੀ ਲੈ ਗਏ। ਤੇ ਮੇਰੇ ਖਿਆਲ 'ਚ ਵੀ ਅੰਮ੍ਰਿਤਪਾਲ ਐਮਪੀ ਵਾਲੀ ਗੱਲ ਭਾਨੇ ਸਿੱਧੂ ਨਾਲ ਹੋਣੀ ਹੈ ਆਉਣ ਵਾਲੇ ਸਮੇਂ 'ਚ।
ਕਿਉਂਕਿ ਉਹ ਕਹਿੰਦੇ ਵੀ ਵੀਹ ਤੋਂ ਵੱਧ ਤੇ ਐਫ ਆਈ ਆਰ ਹੈ ਭਾਨੇ ਤੇ ਇਹ ਤੋਂ ਪਹਿਲਾਂ, ਵੀਹ ਨਹੀਂ ਚਲੋ ਦਸ ਹੋਣੀ ਹੈ। ਸਾਰੇ ਜੇਕਰ ਇੱਕ ਪਰਚਾ ਹੀ ਖੁਲਾਤਾ ਉਹਨਾਂ ਨੇ ਯਾਰ, ਤਾਂ ਹਰਾਸਮੈਂਟ ਤਾਂ ਵੱਧ ਗਈ। ਘਰੋਂ ਪੈਸੇ ਲੱਗਣੇ ਹੈ, ਤੜਕੇ ਗੱਡੀ ਲੈ ਕੇ ਨਿਕਲਣਾ ਤੇ ਦੋ ਹਜ਼ਾਰ ਦੇ ਤੇਲ ਨਾਲ ਮੁੜਦੀ ਹੈ। ਫਿਰ ਉੱਥੇ ਕੋਈ ਦੋ ਚਾਰ ਹਜ਼ਾਰ ਕਿਸੇ ਐਡਵੋਕੇਟ ਨੂੰ ਫੀਸ ਦੇਣੀ ਹੁੰਦੀ ਹੈ, ਹੋਰ ਖਰਚੇ ਵੱਧ ਜਾਂਦੇ ਹੈ। ਚਾਰ ਬੰਦੇ ਨਾਲ ਹੋਏ ਉਹਨਾਂ ਦਾ ਰੋਟੀ ਖਰਚਾ ਹੋ ਗਿਆ, ਕਿਸੇ ਹੋਟਲ 'ਤੇ ਬਹਿ ਗਏ ਐਵੇਂ ਹੀ ਪੰਦਰਾਂ ਸੌ ਲੱਗ ਜਾਂਦਾ। ਕਹਿਣ ਤੋਂ ਭਾਵ ਕਿਤੇ ਭਾਨਾ ਸਿੱਧੂ ਨਾਲ ਵੀ ਅੰਮ੍ਰਿਤਪਾਲ ਵਾਲੀ ਨਾ ਹੋਵੇ ਵੀ ਜਿਹੜਾ ਚੰਡੀਗੜ੍ਹ ਯੂਟੀ ਹੈ, ਯੂਨੀਅਨ ਟੈਰੀਟਰੀ ਹੈ, ਅਤੇ ਪੰਜਾਬ 'ਚ ਤਾਂ ਚਲੋ ਚੱਲੀ ਜਾਂਦਾ ਸੀ ਜਿਵੇਂ ਕਿਵੇਂ, ਲੋਹੇ 'ਤੇ ਲੋਹਾ, ਜਿਵੇਂ ਆਪਣੇ ਰੱਖਿਆ ਹੁੰਦਾ ਨਾ ਇੰਜਨ ਫੀਟਰ ਬੋਰ 'ਤੇ, ਉਹਦੇ 'ਚ ਅਗਲਾ ਕਾਲਾ ਤੇਲ ਪਾ ਦਿੰਦਾ ਅਤੇ ਡੀਜ਼ਲ ਪਾਇਆ ਹੁੰਦਾ ਪੰਜ ਲੀਟਰ, ਅਤੇ ਉਹ ਹਲਾ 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 ਖੜ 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 ਹੋਈ ਜਾਂਦੀ ਹੈ। ਪੰਜਾਬ 'ਚ ਤਾਂ ਹੋਈ ਜਾਂਦੀ ਸੀ ਉਹ ਮਿੱਤਰੋ, ਪਰ ਲੱਖਾ ਪਹਿਲਾਂ ਪਰਚੇ ਕਰਵਾ ਕੇ ਉਮਰ ਦੇ ਹਿਸਾਬ ਨਾਲ ਲੋਕਾਂ ਤੋਂ ਸਿੱਖ ਕੇ ਤੱਥਾਂ ਦੀ ਜਾਣਕਾਰੀ 'ਤੇ ਆ ਗਿਆ। ਹੁਣ ਤੱਥਾਂ ਨਾਲ ਗੱਲ ਕਰਦਾ, ਕਿਉਂਕਿ ਇਹਨੇ ਪਹਿਲਾਂ ਪਰਚੇ ਕਰਾ ਲਏ, ਜੇਲ੍ਹਾਂ ਕੱਟ ਲਈਆਂ ਦੋ ਹਜ਼ਾਰ ਸੋਲਾਂ ਸਤਾਰਾਂ 'ਚ, ਅੱਠ ਸਾਲਾਂ 'ਚ ਸਿਆਣਾ ਬਣ ਗਿਆ। ਲੋਕ ਲਹਿਰ ਉਹਦੇ ਪਿੱਛੇ ਹੈ, ਲੋਕਾਂ ਦੇ ਕੰਮ ਕਰਦਾ, ਪਰ ਕਰਦਾ ਤੱਥਾਂ 'ਤੇ ਹੈ, ਇਮੋਸ਼ਨਲ ਨਹੀਂ ਹੁੰਦਾ, ਅਗਰੈਸਿਵ ਨਹੀਂ ਹੁੰਦਾ। ਪਰ ਭਾਨੇ ਵਰਗਿਆਂ 'ਚ ਭਾਨਾ ਆਪਣਾ ਭਰਾ ਹੈ, ਆਪਾਂ ਉਹਦੀ ਇੱਜ਼ਤ ਕਰਦੇ ਹਾਂ, ਉਹਦੇ ਕੰਮ ਦੀ ਇੱਜ਼ਤ ਕਰਦੇ ਹਾਂ ਜਿਹੜਾ ਉਹਨੇ ਲੋਕਾਂ ਦਾ ਕਰਿਆ ਔਰ ਕਰ ਰਿਹਾ। ਪਰ ਭਾਨੇ ਅਸਾਂ ਇੱਕ ਗੱਲ ਸੁਣ ਲਾ, ਆਮਣੇ ਚੇਅਰਮੈਨ ਨੂੰ ਕਹਿੰਦਾ ਮੈਂ, ਭਾਨੇ ਦੇ ਭਰਾ ਨੂੰ ਮੈਂ ਟੈਗ ਵੀ ਕਰੂੰਗਾ ਵੀ ਤੁਸੀਂ ਲੋਕਾਂ ਵਾਸਤੇ ਬਹੁਤ ਚੰਗਾ ਕਰ ਰਹੇ ਹੋ, ਪਰ ਅੱਜ ਤੁਹਾਡੇ ਨਾਲ ਕੌਣ ਖੜ੍ਹਾ ਹੈ ਬੁੱਧਵਾਰ ਨੂੰ? ਸਵੇਰੇ ਬੁੱਧਵਾਰ ਹੈ ਅਤੇ ਬੁੱਧਵਾਰ ਨੂੰ ਆ ਵੀਡੀਓ ਪਾਵਾਂਗੇ, ਦੇਖੋ ਤੁਹਾਡੇ ਘਰੇ ਕਿੰਨੇ ਕੁ ਲੋਕ ਹਮਦਰਦੀ ਨਾਲ ਆਉਂਦੇ ਆ ਵੀ ਬਾਈ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਬੋਲੋ ਕਿੱਥੇ ਆਈਏ। ਕੋਈ ਨਹੀਂ ਆਉਂਦਾ। ਫਾਈਲਾਂ ਚੱਕ ਕੇ ਲੋਕ ਆਪਦਾ, ਕਿਸੇ ਦਾ ਦੋ ਲੱਖ ਖੜ੍ਹਾ ਹੈ, ਕਿਸੇ ਦਾ ਚਾਰ ਲੱਖ ਖੜ੍ਹਾ ਹੈ। ਜੇਕਰ ਕਿਸੇ ਏਜੰਟ ਨੇ ਠੱਗੀ ਮਾਰੀ ਹੈ ਤਾਂ ਉਹ ਇਮੀਗ੍ਰੇਸ਼ਨ ਵਾਲੇ ਵੀ ਕਹਿ ਰਹੇ ਆ, ਬਾਈ ਜੀ ਸਾਡੇ ਨਾਲ ਟੇਬਲ 'ਤੇ ਬੈਠੋ। ਜਿੰਨੇ ਗਲਤ ਕਰ ਰਹੇ ਹੈ, ਬਿਨਾਂ ਲਾਇਸੈਂਸ ਤੋਂ ਕਰ ਰਹੇ ਹੈ, ਫਰਾਡ ਕਰ ਰਹੇ ਹੈ, ਕੰਗਾਰੂ ਵਾਲਾ ਅੰਦਰ ਹੈ, ਉਹ ਅੰਦਰ ਵੀ ਹੈ, ਉਹਨਾਂ 'ਤੇ ਪਰਚੇ ਵੀ ਹੋਏ ਆ, ਪਰ ਜਿੰਨੇ ਬੰਦੇ ਸਹੀ ਕਰ ਰਹੇ ਆ ਨਾ ਬਾਈ ਜੀ, ਉਹ ਸਰਕਾਰ ਨੂੰ ਟੈਕਸ ਦੇ ਰਹੇ ਹੈ। ਸਰਕਾਰ ਨੇ ਆਪਦਾ ਟੈਕਸ ਦੇਖਣਾ ਹੈ, ਉਹਨਾਂ ਨੂੰ ਕਿਰਾਇਆ ਹੈ, ਕਿੰਨੇ ਲੋਕਾਂ ਨੂੰ ਉਹਨਾਂ ਨੇ ਰੁਜ਼ਗਾਰ ਦਿੱਤਾ ਹੋਇਆ ਹੈ, ਕਿੰਨੇ ਲੋਕ ਉਹਨਾਂ ਦੀ ਸਫਾਈ ਕਰਦੇ ਹੈ, ਕਿੰਨੇ ਚਾਹ ਬਣਾਉਂਦੇ ਹੈ, ਕਿੰਨੇ ਕੁਝ ਕਰਦੇ ਹੈ, ਕਿੰਨਿਆਂ ਨੂੰ ਰੁਜ਼ਗਾਰ ਦਿੱਤਾ ਹੈ। ਆਲ ਓਵਰ ਦੇਖ ਕੇ ਸਰਕਾਰਾਂ, ਪ੍ਰਸ਼ਾਸਨਿਕ ਬਿਊਰੋਕਰੇਟ ਫੇਰ ਸੋਚਦੇ ਹੈ। ਤਾਂ ਜਿਹੜਾ ਭਾਨੇ ਸਿੱਧੂ ਦੇ ਚਾਰ ਚੁਫੇਰੇ ਫੀਲਡਿੰਗ ਲਾਤੀ ਮਿੱਤਰੋ, ਨਿਕਲਣ ਵਾਸਤੇ ਥਾਂ ਕੋਈ ਹੈ ਨਹੀਂ। ਜਿਵੇਂ ਇਮੀਗ੍ਰੇਸ਼ਨ ਵਾਲਿਆਂ ਨੇ ਬੁਣਤੀ ਬੁਣਤੀ ਕਰੋਸ਼ੀਏ ਨਾਲ, ਤੇ ਮਹਿੰਗਾ ਸਿੱਧੂ ਛੇ ਮਹੀਨੇ ਜੇਲ੍ਹ 'ਚ ਵਿਚਾਰਾ ਗਿਆ, ਉਹ ਵੀ ਅਗਰੈਸਿਵ ਸੀ, ਪੱਕੇ ਪੈਰੀ ਨਹੀਂ ਗਿਆ, ਕਿਸੇ ਦੀ ਜਾ ਕੇ ਪ੍ਰਾਪਰਟੀ 'ਚ ਵੜਨਾ, ਉਹ ਵੀ ਗੱਲ ਗਲਤ ਲੱਗੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।